15 ਅਗਸਤ, ਦਿਨ ਸ਼ੁੱਕਰਵਾਰ, 2025, ਬਿਹਾਰ ਦੇ ਸ਼ਹਿਰ ਪਟਨਾ ਸਾਹਿਬ ਵਿਖੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆਪਾਂ ਪਿਛਲੀ ਰਾਤ ਆਪਣੀ ਲੰਘੀ ਆ। ਤੇ ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਚੱਲਦੇ ਹਾਂ। ਨਾਲੇ ਤਾਂ ਖੁਦ ਦਰਸ਼ਨ ਕਰਾਂਗੇ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਜਿਹੜੇ ਦਰਸ਼ਨ ਕਰਾਵਾਂਗੇ। ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ, ਤੇ ਆਪਾਂ ਵੀ ਦਰਸ਼ਨ ਕਰ ਲਿਆ ਗੁਰਦੁਆਰਾ ਸਾਹਿਬ ਜੀ ਦੇ। ਤੇ ਅੰਦਰ ਬਈ ਜਿਹੜੀ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦਿੱਤੀ, ਤੇ ਕਈ ਭਈ ਵੀ ਅੰਦਰ ਵੀਡੀਓ ਬਣਾਉਣਾ ਮਨਾ ਗੀ, ਤੇ ਆਪਾਂ ਇਸ ਕਰਕੇ ਅੰਦਰ ਵੀਡੀਓ ਜ਼ਿਆਦਾ ਨਹੀਂ ਬਣਾਈ। ਤੇ ਦਰਸ਼ਨ ਜਿਹੜੇ ਕਰਾਉਣੇ ਸੀਗੇ ਸਾਰੀਆਂ ਸੰਗਤਾਂ ਦੇ ਕਰਾਤੇ ਆਪਾਂ। ਤੇ ਅਰਦਾਸ ਵੀ ਆਪਾਂ ਜਿਹੜੀ ਕਰਾਈ ਸੀਗੀ ਜੀ, ਸਰਬ ਸਾਂਝੀ ਅਰਦਾਸ ਕਰਾਈ ਸੀਗੀ। ਤੇ ਬਾਬਾ ਜੀ ਕਹਿੰਦੇ ਇੱਥੇ ਦੋ ਹੀ ਟਾਈਮ ਅਰਦਾਸ ਹੁੰਦੀ ਆ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ, ਤੇ ਉਸੇ ਅਰਦਾਸ ਦੇ ਵਿੱਚ ਹੀ ਸ਼ਾਮਿਲ ਹੋਵੋਗੇ ਤੇ ਉਹੀ ਅਰਦਾਸ ਮੰਨੀ ਜਾਊਗੀ ਜੀ। ਸਪੈਸ਼ਲ ਅਰਦਾਸ ਨਹੀਂ ਕਰਦੇ, ਕਿਉਂਕਿ ਤਖਤ ਸਾਹਿਬ ਹੈ ਨਾ, ਇਸ ਕਰਕੇ ਸਪੈਸ਼ਲ ਅਰਦਾਸ ਕੀਤੀ ਨਹੀਂ ਜਾਂਦੀ। ਤੇ ਦੋ ਹੀ ਟਾਈਮ ਜਿਹੜੀ ਅਰਦਾਸ ਹੁੰਦੀ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਤੁਹਾਡੇ ਨਾਲ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਾਂਝਾ ਕਰਦੇ ਹਾਂ। ਇਤਿਹਾਸ ਤਾਂ ਸਾਰਿਆਂ ਨੂੰ ਵੈਸੇ ਪਤਾ ਹੀ ਆ ਵੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਆ। ਤੇ ਆਪਾਂ ਥੋੜ੍ਹੀ ਜਿਹੀ ਡੂੰਘਾਈ 'ਚ ਜਾ ਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਆ ਜੀ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਤੇ ਦੋਨੋਂ ਪਾਸੇ ਬਈ ਇਤਿਹਾਸ ਲਿਖਿਆ ਹੋਇਆ ਗਾ। ਇੱਧਰਲੇ ਪਾਸੇ ਹਿੰਦੀ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਗਾ ਤੇ ਇੱਧਰਲੇ ਪਾਸੇ ਜਿਹੜਾ ਪੰਜਾਬੀ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਹੈਗਾ। ਤੇ ਆਪਾਂ ਪੰਜਾਬੀ ਆਪਾਂ ਨੂੰ ਪੜ੍ਹਨੀ ਆਉਂਦੀ ਹੈ ਤੇ ਪੰਜਾਬੀ ਦੇ ਵਿੱਚ ਹੀ ਤੁਹਾਡੇ ਨਾਲ ਆਪਾਂ ਇਤਿਹਾਸ ਸਾਂਝਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਇਹ ਸਥਾਨ ਮੂਲ ਰੂਪ ਵਿੱਚ ਸਾਲਸ ਰਾਏ ਜੌਹਰੀ ਦੀ ਹਵੇਲੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਪਟਨਾ ਪੁੱਜੇ। ਸਾਲਸ ਰਾਏ ਜੌਹਰੀ ਜੀ ਨੇ ਬੇਨਤੀ ਕਰਕੇ ਗੁਰੂ ਜੀ ਨੂੰ ਆਪਣੇ ਹਵੇਲੀ ਵਿੱਚ ਲੈ ਕੇ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਵਿਖੇ ਸਿੱਖ ਧਰਮ ਤੇ ਪ੍ਰਚਾਰ ਦਾ ਪਹਿਲਾ ਵੱਡਾ ਕੇਂਦਰ ਸਥਾਪਿਤ ਕੀਤਾ ਅਤੇ ਮੁੱਖ ਪ੍ਰਚਾਰਕ ਸਾਲਸ ਰਾਏ ਜੌਹਰੀ ਨੂੰ ਨਿਯੁਕਤ ਕੀਤਾ, ਜਿੱਥੇ ਗੁਰੂ ਜੀ ਨੇ ਤਕਰੀਬਨ 4 ਮਹੀਨੇ ਨਿਵਾਸ ਕੀਤਾ। ਇੱਥੇ ਹੀ ਗੁਰੂ ਜੀ ਨੇ ਛੂਤ ਛਾਤ, ਊਚ ਨੀਚ, ਅਮੀਰ ਗਰੀਬ ਦੇ ਫਰਕ ਨੂੰ ਮਿਟਾ ਕੇ ਇੱਕ ਨਾਲ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੀ ਮਰਿਆਦਾ ਸ਼ੁਰੂ ਕੀਤੀ। ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਨੂੰ ਪੂਰਬ ਦੀ ਸੰਗਤ ਗੁਰੂ ਕਾ ਖਾਲਸਾ ਦਾ ਨਿਰਮਾਣ ਦਿੱਤਾ।
ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਸਥਾਨ ਨੂੰ ਪਟਨਾ ਗੁਰੂ ਦਾ ਘਰ ਹੈ ਦੇ ਨਾਮ ਨਾਲ ਨਿਵਾਜਿਆ। ਪੋਹ ਸ਼ੁੱਧੀ ਸੱਤਵੀਂ 1723 ਨੂੰ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ। ਜਿਸ ਤਰ੍ਹਾਂ ਸ੍ਰੀ ਨਨਕਾਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਕਰਕੇ ਸਿੱਖੀ ਦਾ ਮੂਲ ਕੇਂਦਰ ਹੈ, ਇਸੇ ਤਰ੍ਹਾਂ ਇੱਥੇ ਦਸਵੇਂ ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਨ ਕਰਨ ਕਰਕੇ ਇਸ ਖਾਲਸਾ ਪੰਥ ਦਾ ਮੂਲ ਸਥਾਨ ਹੈ। ਸਿੱਖ ਪੰਥ ਦੇ ਪੰਜ ਤਖ਼ਤਾਂ ਵਿੱਚ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਵਿਸ਼ੇਸ਼ ਸਥਾਨ ਹੈ, ਜਿਸ ਦਾ ਨਾਮ ਵੀ ਦਸਵੇਂ ਗੁਰੂ ਜੀ ਨੇ ਆਪ ਰੱਖਿਆ ਸੀ। ਇਸ ਦੇ ਨਾਮ ਤੋਂ ਹੀ ਮੀਰੀ ਪੀਰੀ ਦਾ ਸਿਧਾਂਤ ਪ੍ਰਗਟ ਹੁੰਦਾ ਹੈ। ਇਸ ਹਵੇਲੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਦੇ ਠਹਿਰਨ ਲਈ ਸਾਲਸ ਰਾਏ ਜੌਹਰੀ ਦੇ ਵੰਸ਼ਜ ਰਾਜਾ ਫਤਿਹ ਚੰਦ ਸੈਣੀ 1722 1666 ਈਸਵੀ ਵਿੱਚ ਮੁਰੰਮਤ ਕਰਵਾਈ। ਸੰਨ 1837 1839 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਪੂਰਨ ਨਿਰਮਾਣ ਕਰਵਾਇਆ। ਹੁਣ ਪੰਜ ਮੰਜ਼ਲ ਇਮਾਰਤ ਦਾ ਨਿਰਮਾਣ 1954 ਅਤੇ 1957 ਈਸਵੀ ਵਿੱਚ ਹੋਇਆ। ਇਤਿਹਾਸਿਕ ਵਸਤਾਂ: ਸ੍ਰੀ ਗੁਰੂ ਗ੍ਰੰਥ ਸਾਹਿਬ ਵੱਡੇ ਬਾਬਾ ਜੀ, ਜਿਨ੍ਹਾਂ ਦੇ ਆਰੰਭ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹਸਲ ਕਰਮਾਂ ਨਾਲ ਮੂਲ ਮੰਤਰ ਲਿਖਿਆ ਹੈ। ਪੰਘੂੜਾ ਸਾਹਿਬ, ਛਵੀ ਸਾਹਿਬ, ਗੁਰੂ ਜੀ ਦੇ ਬਚਪਨ ਦੀ ਤਲਵਾਰ, ਗੁਲੇਲ ਦੀ ਗੋਲੀ, ਬਚਪਨ ਦੇ ਤੀਰ, ਲੋਹੇ ਦੀ ਛੋਟੀ ਚੱਕਰੀ, ਲੋਹੇ ਦਾ ਖੰਡਾ, ਗੁਰੂ ਜੀ ਦੇ ਕੇਸਾਂ ਦਾ ਕੰਘਾ, ਹਾਥੀ ਦੰਦ ਦੀ ਖੜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸਾਹਿਬ ਗੁਰਦੁਆਰਾ ਸਾਹਿਬ ਜੀ ਦਾ ਇਹ ਸਾਰਾ ਇਤਿਹਾਸ ਸੀਗਾ ਜੀ, ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ। ਤੇ ਹੁਣ ਆਪਾਂ ਉਸ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ, ਜਿੱਥੇ ਆਪਾਂ ਰਾਤ ਰੁਕੇ ਹੋਏ ਸੀ, ਜਿੱਥੇ ਆਪਣੀ ਰਾਤ ਲੰਘੀ ਆ। ਉਸ ਗੁਰਦੁਆਰਾ ਸਾਹਿਬ ਦਾ ਵੀ ਕੋਈ ਇਤਿਹਾਸ ਹੋਊਗਾ ਤੇ ਉਹ ਵੀ ਆਪਾਂ ਤੁਹਾਡੇ ਨਾਲ ਜਾ ਕੇ ਸਾਂਝਾ ਕਰਦੇ ਹਾਂ ਜੀ। ਤੇ ਇਹ ਇੱਕ ਗੁਰਦੁਆਰਾ ਸਾਹਿਬ ਤੋਂ ਦੂਜੇ ਗੁਰਦੁਆਰਾ ਸਾਹਿਬ ਜਾਣ ਦਾ ਜਿਹੜਾ ਰਸਤਾ ਹੈਗਾ ਜੀ, ਤੇ ਆਸੇ-ਪਾਸੇ ਜਿਹੜਾ ਬਾਜ਼ਾਰ ਲੱਗਿਆ ਹੋਇਆ ਹੈਗਾ, ਜਿਵੇਂ ਕੱਪੜਿਆਂ ਦੀਆਂ ਦੁਕਾਨਾਂ, ਕੁਝ ਹੋਰ ਮਾੜਾ ਮੋਟਾ ਚੂੜੀ ਚਾੜੀ ਆ, ਹੋਰ ਕੋਈ ਜਵੈਲਰੀ ਦੀਆਂ ਦੁਕਾਨਾਂ, ਜਿਵੇਂ ਇੱਦਾਂ ਦੀਆਂ, ਇੱਦਾਂ ਦਾ ਸਭ ਕੁਝ ਮਿਲਦਾ ਹੈਗਾ ਜੀ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਬਾਲ ਲੀਲਾ ਸੈਣੀ ਸੰਗਤ ਸਾਹਿਬ। ਤੇ ਇਸ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ ਤੇ ਜੋ ਇੱਥੋਂ ਦਾ ਇਤਿਹਾਸ ਆਇਆ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਜੀ ਇਸ ਗੁਰਦੁਆਰਾ ਸਾਹਿਬ ਜੀ ਦਾ ਆਪਾਂ ਦਰਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਇਤਿਹਾਸ ਹੋਇਆ ਉਹ ਵੀ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਦਰਸ਼ਨ ਕਰੀਏ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ।
ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਬਖਾਣਾ। ਜੋ ਜੀ ਜਨ ਨਾਨਕ ਤਿਨ ਬਲ ਜਾਸੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ ਤੇ ਸੋਈ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ।
ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਨੀ ਤਿਨ ਨਾਮ ਰਤਨ।
ਤੇ ਹੁਣ ਤੁਹਾਡੇ ਨਾਲ ਇਸ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਆਪਾਂ ਇਤਿਹਾਸ ਸਾਂਝਾ ਕਰਦੇ ਹਾਂ ਜੀ।
ਪੁਰਖ ਅਪਰੰਪਰ ਕਰਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਲ ਲੀਲਾ ਮਹਿਨੀ ਸੰਗਤ ਸਾਹਿਬ ਜੀ। ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਦੇ ਸਮੇਂ ਰਾਜਾ ਫਤਿਹ ਚੰਦ ਮਹਿਣੀ ਦੇ ਮਹਿਲ ਵਿੱਚ ਆਪਣੇ ਬਾਲ ਸਾਥੀਆਂ ਨਾਲ ਖੇਡਣ ਆਇਆ ਕਰਦੇ ਸਨ। ਰਾਣੀ ਵਿਸ਼ਪਰਾ ਦੇਵੀ ਜੀ ਨੇ ਉਹਨਾਂ ਨੂੰ ਹਰ ਰੋਜ਼ ਖੇਡਦਿਆਂ ਅਨੇਕ ਪ੍ਰਕਾਰ ਦੇ ਜ਼ੋਰ ਕਰਦੀਆਂ ਅਤੇ ਉਹਨਾਂ ਦੇ ਰੂਹਾਨੀ ਮਨਮੋਹਨ ਸਰੂਪ ਨੂੰ ਦੇਖ ਕੇ ਇੱਛਾ ਪ੍ਰਗਟ ਕਰਦੀ ਸੀ ਕਿ ਐਸਾ ਲਾਲ ਮੇਰੇ ਘਰ ਵੀ ਹੋਵੇ। ਘਟ ਘਟ ਕੇ ਅੰਤਰ ਦੀ ਜਾਤਨ ਅੰਤਰਜਾਮੀ ਅਕਾਲ ਸਰੂਪ ਗੁਰੂ ਜੀ ਦੀ ਰਾਣੀ ਇੱਛਾ ਨੂੰ ਜਾਣਦੇ ਹੋਏ ਇੱਕ ਦਿਨ ਆਪਣੇ ਹਾਣੀਆਂ ਨਾਲ ਖੇਡਦੇ ਖੇਡਦੇ ਰਾਣੀ ਜੀ ਦੀ ਗੋਦ ਵਿੱਚ ਜਾ ਬੈਠੇ ਤੇ ਬਚਨ ਕੀਤਾ, ਮਾਤਾ ਜੀ, ਮੈਂ ਅੱਜ ਤੋਂ ਤੁਹਾਡੇ ਧਰਮ ਦਾ ਪੁੱਤਰ ਹਾਂ, ਆਪ ਜੀ ਹੀ ਮੇਰੇ ਧਰਮ ਦੇ ਮਾਤਾ ਹੋ। ਗੁਰੂ ਜੀ ਦੀ ਸੋਹਣੀ ਆਵਾਜ਼ ਅਤੇ ਮਨਮੋਹਣੀ ਆਵਾਜ਼ ਨੂੰ ਸੁਣ ਕੇ ਰਾਣੀ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰੀ ਇੱਛਾ ਸੀ ਕਿ ਮੇਰੇ ਘਰ ਵੀ ਆਪ ਜੀ ਵਰਗਾ ਲਾਲ ਹੋਵੇ ਤਾਂ ਜੋ ਸਾਡੀ ਸੰਸਾਰ ਨਾਲ ਸਾਂਝ ਪੈ ਜਾਵੇ। ਗੁਰੂ ਸਾਹਿਬ ਜੀ ਨੇ ਇਹ ਵਚਨ ਕੀਤਾ, ਜਿੱਥੇ ਆਪ ਜੀ ਦੀ ਇੱਛਾ ਸੀ ਕਿ ਲਾਲ ਗੋਬਿੰਦ ਰਾਏ ਵਰਗਾ ਹੋਵੇ, ਮੇਰੇ ਵਰਗਾ ਤਾਂ ਸੰਸਾਰ ਵਿੱਚ ਮੈਂ ਹੀ ਹਾਂ, ਇਸ ਲਈ ਮੈਂ ਆਪ ਜੀ ਦੇ ਧਰਮ ਦਾ ਪੁੱਤਰ ਬਣਦਾ ਹਾਂ। ਮੇਰੇ ਨਾਮ ਨਾਲ ਤੁਹਾਡਾ ਨਾਮ ਵੀ ਸੰਸਾਰ ਉੱਪਰ ਸਦਾ ਅਮਰ ਰਹੇਗਾ। ਖੇਡਦਿਆਂ ਖੇਡਦਿਆਂ ਗੁਰੂ ਸਾਹਿਬ ਜੀ ਨੂੰ ਭੁੱਖ ਲੱਗੀ ਸੀ। ਰਾਣੀ ਨੂੰ ਕੁਛ ਛਕਾਉਣ ਲਈ ਕਿਹਾ। ਇਸੇ ਸਮੇਂ ਰਾਣੀ ਦੀ ਰਸੋਈ ਵਿੱਚ ਪੂੜੀਆਂ ਤੇ ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬਣਿਆ ਹੋਇਆ ਸੀ। ਗੁਰੂ ਜੀ ਨੇ ਆਪ ਛਕਿਆ ਤੇ ਆਪਣੇ ਹਾਣੀਆਂ ਨੂੰ ਵੀ ਛਕਾਇਆ। ਸਮਾਂ ਪਾ ਕੇ ਜਦੋਂ ਗੁਰੂ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਨੂੰ ਚਲੇ ਗਏ ਤਾਂ ਰਾਣੀ ਜੀ ਨੇ ਪੁੱਛਿਆ, ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋਇਆ ਕਰਨਗੇ? ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬੱਚਿਆਂ ਨੂੰ ਵਰਤਾਇਆ ਕਰੋ।
ਅਸੀਂ ਬੱਚਿਆਂ ਵਿੱਚ ਹਾਜ਼ਰ ਨਾਜ਼ਰ ਹੋਇਆ ਕਰਾਂਗੇ। ਉਸ ਦਿਨ ਤੋਂ ਇਸੀ ਪ੍ਰਸ਼ੰਸਾ ਚੱਲਦੀ ਆ ਰਹੀ ਹੈ। ਹਰ ਰੋਜ਼ ਗੁਰਬਾਣੀ ਦੇ ਭੋਗ ਉਪਰੰਤ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬੱਚਿਆਂ ਨੂੰ ਵਰਤਾਇਆ ਜਾਂਦਾ ਹੈ। ਇਹ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਤੁਹਾਡੇ ਨਾਲ ਸਾਰਾ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦਾ ਸਾਂਝਾ ਕਰ ਲਿਆ। ਤੇ ਹੁਣ ਬਾਈ ਜੋ ਆਸੇ-ਪਾਸੇ ਦਾ ਜਿਵੇਂ ਯਾਤਰੀ ਰਹਿਣ ਨਿਵਾਸ ਹੋ ਗਿਆ, ਲੰਗਰ ਹਾਲ ਹੋ ਗਿਆ, ਕੁਛ ਇੱਦਾਂ ਦੀਆਂ ਚੀਜ਼ਾਂ ਵੀ ਬੜੀਆਂ ਸੋਹਣੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣੀਆਂ ਹੋਈਆਂ ਨੇ ਤੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈਗਾ ਬਾਈ। ਇਹ ਪਿੱਛੇ ਰਹਿਣ ਲਈ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਜੀ, ਦੇਵੀ ਜੀ ਯਾਤਰੀ ਨਿਵਾਸ। ਤੇ ਬਈ ਚਾਰ ਮੰਜ਼ਲੀ ਹੈਗੀ ਜਿਹੜੀ ਇਹ ਬਿਲਡਿੰਗ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇਹ ਸਾਰਾ ਯਾਤਰੀਆਂ ਦੇ ਰਹਿਣ ਲਈ ਆ। ਤੇ ਸ਼ਰਧਾਲੂ ਥੋੜ੍ਹਾ ਜ਼ਿਆਦਾ ਹੋਣ ਕਰਕੇ, ਸੰਗਤ ਜ਼ਿਆਦਾ ਹੋਣ ਕਰਕੇ ਬਾਈ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਕੋਈ ਖਾਲੀ ਨਹੀਂ ਹੈਗਾ ਤੇ ਸੰਗਤਾਂ ਜਿਹੜੀਆਂ ਹਾਲ ਦੇ ਵਿੱਚ ਵੀ ਰੁਕੀਆਂ ਹੋਈਆਂ ਨੇ। ਇੱਕ ਇਹ ਹਾਲ ਆ, ਇੱਕ ਇਸ ਤੋਂ ਥੱਲੇ ਹਾਲ ਆ ਜਿਹਦੇ ਵਿੱਚ ਆਪਾਂ ਰੁਕੇ ਹੋਏ ਆ, ਤੇ ਉਹ ਵੀ ਬਾਈ ਸਾਰਾ ਭਰਿਆ ਹੋਇਆ ਹੈਗਾ। ਤੇ ਇੱਧਰ ਹੈਗਾ ਜੀ ਗੁਰੂ ਕਾ ਲੰਗਰ, ਰਾਜਾ ਫਤਿਹ ਚੰਦ ਜੀ ਮਹਿਣੀ ਯਾਤਰਾ ਨਿਵਾਸ। ਇੱਧਰ ਵੀ ਬਾਈ ਯਾਤਰਾ ਨਿਵਾਸ ਆ। ਤੇ ਇੱਧਰ ਬਾਈ ਕਾਊਂਟਰ ਬਣਿਆ ਹੋਇਆ ਹੈਗਾ ਰੂਮ ਰਾਮ ਲੈਣ ਲਈ। ਵਿੱਚ ਬਾਈ ਇਹਦੇ ਕੈਫੇ ਵੀ ਬਣਿਆ ਹੋਇਆ ਹੈਗਾ ਵੀ ਕੁਝ ਰੋਟੀ ਨੂੰ ਛੱਡ ਕੇ ਕੁਝ ਹੋਰ ਚੀਜ਼ਾਂ ਜੇ ਖਾਣੀਆਂ ਹੋਣ ਤਾਂ। ਤੇ ਪਿੱਛੇ ਇੱਧਰ ਹਾਲ ਹੈਗਾ ਜੀ ਗੁਰੂ ਕਾ ਲੰਗਰ, ਤੇ ਆਪਾਂ ਵੀ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਚੱਲਦੇ ਹਾਂ ਜਿੱਥੇ ਆਪਾਂ ਰਹਿੰਦੇ ਹਾਂ ਜੀ, ਤੇ ਜਿੱਥੇ ਆਪਾਂ ਪਿਛਲੀ ਰਾਤ ਕੱਟੀ ਸੀਗੀ ਤੇ ਉੱਥੇ ਜਾ ਕੇ ਜਿਹੜੀ ਆਪਾਂ ਅੱਜ ਫਿਰ ਰਾਤ ਕੱਟਾਂਗੇ। ਇਹ ਆ ਜੀ ਲੰਗਰ ਹਾਲ। ਵਾਹਿਗੁਰੂ ਵਾਹਿਗੁਰੂ।
ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਜੀ ਤੇ ਜਿਵੇਂ ਆਪਾਂ ਬਾਹਰ ਆਏ ਤੇ ਇਤਿਹਾਸਿਕ ਕਰੌਂਦੇ ਦਾ ਦਰਖਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਰਖਤ ਦਾ ਨਾਮ ਕਰੌਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਵਿੱਚ ਕਰੌਂਦੇ ਦੀ ਦਾਤਣ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ ਤੇ ਬਚਨ ਕੀਤਾ ਕਿ ਇਸ ਦਾਤਣ ਤੋਂ ਕਰੌਂਦੇ ਦਾ ਦਰਖਤ ਬਣੇਗਾ। ਜੋ ਵੀ ਪ੍ਰਾਣੀ ਕਰੌਂਦੇ ਦਾ ਫਲ ਜਿਸ ਵੀ ਭਾਵਨਾ ਕਰਕੇ ਛਕੇਗਾ, ਪਰਮਾਤਮਾ ਉਹਨਾਂ ਦੀ ਸਰਬੱਤ ਭਾਵਨਾਵਾਂ ਪੂਰੀਆਂ ਕਰਨਗੇ। ਲੋੜਵੰਦ ਪ੍ਰਾਣੀਆਂ ਜਿਨ੍ਹਾਂ ਦੇ ਘਰ ਔਲਾਦ ਨਾ ਹੋਵੇ, ਉਹ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾ ਕੇ ਕਰੌਂਦੇ ਦਾ ਫਲ ਕੇ ਛਕਣ, ਗੁਰੂ ਸਾਹਿਬਾਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਬਈ ਉਹ ਪੇੜ ਆ ਜਿਹੜਾ ਗੁਰੂ ਜੀ ਨੇ ਦਾਤਨ ਕਰਕੇ ਆਪਣੇ ਹੱਥੀਂ ਲਾਇਆ ਸੀਗਾ ਤੇ ਬਹੁਤ ਪੁਰਾਣਾ ਪੇੜ ਆ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਵੀ ਜਿੱਥੋਂ ਇਹ ਫੁੱਟਿਆ ਸੀਗਾ, ਥੱਲੋਂ ਚੜ੍ਹਦੀ ਦਰਸ਼ਨ ਕਰਾਉਣੇ ਆ ਜੀ। ਕਰੋ ਜੀ ਦਰਸ਼ਨ ਉਸ ਪਵਿੱਤਰ ਪੇੜ ਦੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਆਪਣੇ ਹੱਥੀਂ ਲਾਇਆ ਸੀਗਾ। ਤੇ ਇਹ ਵਾਲਾ ਪੂਰਾ ਦਰਖਤ ਹੈ ਜੀ ਉਹ। ਸਾਰੀਆਂ ਸੰਗਤਾਂ ਨੇ ਉਸ ਦਰਖਤ ਦੇ ਦਰਸ਼ਨ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਤੇ ਉਸੇ ਦਰਖਤ ਦੇ ਸਾਹਮਣੇ ਜੀ ਥੱਲੇ ਇੱਕ ਹਾਲ ਬਣਿਆ ਹੋਇਆਗਾ ਤੇ ਜਿੱਥੇ ਆਪਾਂ ਇੱਕ ਰਾਤ ਰਹਿ ਚੁੱਕੇ ਹਾਂ ਤੇ ਦੂਜੀ ਰਾਤ ਆਪਣੀ ਉੱਥੇ ਹੀ ਆ। ਤੇ ਉਹ ਸਾਹਮਣੇ ਬਿੱਟੂ ਬਾਈ ਹੋਰੇ ਸੁੱਤੇ ਹੋਏ ਆ ਤੇ ਇੱਥੇ ਜੀ ਆਪਾਂ ਅੱਜ ਦੀ ਰਾਤ ਫੇਰ ਰਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਸੀਗੇ ਤੁਸੀਂ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਦੋਨੋਂ ਇਤਿਹਾਸਿਕ ਗੁਰਦੁਆਰਾ ਸਾਹਿਬ ਸੀਗੇ ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਇੱਥੇ ਇੱਕ ਦੋ ਹੋਰ ਵੀ ਹੈਗੇ ਆ ਤੇ ਉੱਥੇ ਆਪਾਂ ਜਿਹੜਾ ਨਹੀਂ ਜਾ ਸਕੇ ਕਿਉਂਕਿ ਟਾਈਮ ਥੋੜ੍ਹਾ ਸੀਗਾ ਆਪਣੇ ਕੋਲੇ। ਤੇ ਉਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਹਾਨੂੰ ਆਪਣੀ ਕੱਲ੍ਹ ਦੀ ਵੀਡੀਓ 'ਚ ਕਰਾਵਾਂਗੇ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਵਧੀਆ ਵਧੀਆ ਕਮੈਂਟ ਕਰਦੇ ਆ। ਬਣੇ ਰਿਹਾ ਕਰੋ ਵੀਡੀਓ ਦੇ ਨਾਲ ਤੇ ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।